ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਆ ਮਿੱਤਰ ਆਪਣਾ ਜੱਗੀ ਭੈਣੀ ਵਾਲਾ, ਤਾਂ ਜਾਣਦੇ ਹੋਣਗੇ ਹਨਾ ਜੱਗੀ ਤੈਨੂੰ ਸਾਰੇ?
ਹਾਂ ਜੀ ਹਾਂ, ਰਤਨਗੜ੍ਹ ਤੋਂ ਹੀ।
ਰਤਨਗੜ੍ਹ ਤੋਂ ਜੱਗੀ ਆ ਮੁੰਡਾ। ਉਹ ਸੁਲੱਖਣ ਵਾਲਾ ਘੋੜਾ ਉਰੋਂ ਗਿਆ ਹਨਾ?
ਹਾਂਜੀ ਹਾਂਜੀ ਵੀਰੇ।
ਕੀ ਨਾਂ ਉਹਦਾ? ਦੇਵਲੋਕ?
ਦੇਵਲੋਕ ਜੀ,
ਦੇਵਲੋਕ ਘੋੜਾ ਭਾਈ ਜੱਗੀ ਨੇ ਵੇਚਿਆ ਸੀ। ਆਹ ਘੋੜੀ ਦਾ ਦੱਸ ਕੀ ਸੀਨ ਤੀ, ਕਦੋਂ ਕਦੋਂ ਤੀ ਰਹਿੰਦੀ ਇਹ?
ਇਹ ਵੀਰੇ ਹੋ ਗਿਆ ਤੇ ਇਹਨੂੰ ਸਾਲ ਏ ਖੜੀ ਨੂੰ।
ਅੱਛਾ, ਕੈ ਕੁ ਵਾਰੀ ਜੰਪ ਜੁੰਪ ਦੇ ਲਿਆ ਤੀ?
ਜੰਪ ਇਹਨੂੰ 4-5 ਵਾਰੀ ਦੇ ਲਿਆ ਸੀਗਾ ਜੀ।
4-5 ਵਾਰੀ। ਇੱਕ ਵਾਰੀ ਫਿਰ ਆਪਾਂ ਜਦੋਂ ਟ੍ਰੀਟਮੈਂਟ ਕੀਤਾ ਉਦੋਂ ਖਾਲੀ ਰਹਿ ਗਈ ਸੀ ਹਨਾ?
ਉਦੋਂ ਖਾਲੀ ਰਹਿ ਗਈ ਸੀਗੀ।
ਹਾਂ, ਫਿਰ ਉਦੋਂ ਬਾਅਦ ਦੇ ਅਗਲੀ ਹੀਟ ਤੇ ਫਿਰ ਜਦੋਂ ਤੈਨੂੰ ਕਿਹਾ ਸੀ ਵੀ
ਤਿੰਨ ਹੀਟਾਂ ਮਿਸ ਕਰਵਾਈਆਂ ਤੁਸੀਂ ਕਿਹਾ।
ਹਾਂ, ਤਿੰਨ ਹੀਟਾਂ ਮਿਸ ਕਰਵਾਈਆਂ।
ਬਾਅਦ ਫਿਰ ਇਹਦਾ ਟ੍ਰੀਟਮੈਂਟ ਕੀਤਾ ਤੇ ਹੁਣ ਉਦੋਂ ਬਸ ਇੱਕ ਜੰਪ ਦੀ ਉਹ ਗੱਭਣ ਰਹਿ ਗਈ ਜੀ।
ਬਸ ਠੀਕ ਆ, ਹੁਣ ਇਹਨੂੰ ਭੋ ਭੂ ਬੰਦ ਕਰ ਦੇ, ਭੋ ਗਰਮ ਹੁੰਦਾ।
ਠੀਕ ਹੈ ਜੀ, ਠੀਕ।
ਠੀਕ ਹੈ, ਭੋ ਨੁਕਸਾਨ ਕਰੂਗਾ। ਤੇ ਬਾਕੀ ਚਲੋ ਪਾਸ ਆ ਘੋੜੀ ਹੈ ਨਾ, ਵਧਾਈਆਂ ਤੈਨੂੰ।
ਹਾਂ, ਤੁਹਾਨੂੰ ਵੀ ਡਾਕਟਰ ਸਾਹਿਬ।
ਠੀਕ ਹੈ।
ਬਹੁਤ ਵਧਾਈਆਂ ਜੀ।
ਸੇਲ ਸੂਲ ਤਾਂ ਨਹੀਂ ਕਰਨੀ?
ਨਾ ਜੀ ਨਾ, ਸੇਲ ਦਾ ਕੋਈ।
ਸੇਲ ਉਹ ਕਰਤੀ ਹੈ ਨਾ ਜਿਹੜੀ ਬਾਹਲੀ ਅੜਬ ਸੀ।
ਉਹ ਡਿਵਾਈਡੀ ਵਾਲੀ ਸੀਗੀ, ਉਹ ਸੇਲ ਕਰਤੀ।
ਉਹ ਤਾਂ ਬਰੂਦ ਹੀ ਸੀ।
ਤੇ ਐਂ ਸੀਗਾ ਜੀ, ਫਿਰ ਬੱਚਿਆਂ ਕਰਕੇ ਔਖਾ ਸੀਗਾ।
ਹਾਂ, ਇਹ ਤਾਂ ਸਾਊ ਆ ਬਹੁਤ ਘੋੜੀ।
ਤੇ ਇਹ ਵਿਚਾਰੀ ਸਾਊ ਹੈ ਜੀ। ਹੁਣ ਤਾਂ ਚਾਹੇ ਬੱਚੇ।
ਚਲੋ ਭਾਈ ਸੱਜਣੋ, ਦੇ ਦਿਓ ਜੱਗੀ ਨੂੰ ਵਧਾਈਆਂ। ਤੁਹਾਨੂੰ ਦੱਸ ਵੀ ਦਿੰਦਾ ਕੀ ਕੀਤਾ ਸੀ, ਤਾਂ ਸੈਂਕਰੋ ਕੀਤੀ ਸੀ ਇੱਕ ਆਪਾਂ, ਇੰਟਰ ਮਤਲਬ ਯੂਟਰਸ ਦੇ ਵਿੱਚ ਮੈਡੀਸਨ ਧਰੀ ਸੀ ਨਾ, ਉਹ ਧਰੀ ਸੀ ਜਿਹੜੀ ਪੂਰੀ ਵਧੀਆ ਚ ਆਉਂਦੀ ਆ, ਜਿਹਨੂੰ ਮੈਟਰੀਸੈਫ ਕਹਿੰਦੇ ਨੇ। 700-750 ਰੁਪਈਆ ਉਹਦੇ ਤੇ ਪ੍ਰਿੰਟ ਆ, ਕੋਈ 600 ਦੀ ਦੇ ਦਿੰਦਾ, ਕੋਈ 650 ਦੀ ਦੇ ਦਿੰਦਾ। ਉਹ ਧਰੀ ਸੀ, ਠੀਕ ਆ। ਉਦੋਂ ਬਾਅਦ ਹੀਟ ਮਿਸ ਕਰਵਾਈ ਸੀ, ਫਿਰ ਇੱਕ ਵਾਰੀ ਖਾਲੀ ਰਹਿ ਗਈ ਸੀ, ਪਰ ਉਦੋਂ ਬਾਅਦ ਅਗਲੀ ਵਾਰ 'ਚ ਫਿਰ ਇਹ ਪ੍ਰੈਗਨੈਂਟ ਰਹਿ ਗਈ ਸੀਗੀ। ਠੀਕ ਆ ਦੋਸਤੋ, ਟਰੀਟਮੈਂਟ ਇਹੀ ਸੀਗਾ ਸਿੰਕਰੋ ਦਾ, ਉਹੀ 0 ਡੇ, 7 ਡੇ, 9 ਡੇ ਵਾਲੀ ਹੁੰਦੀ ਆ। ਤੇ ਬਾਕੀ ਉਹਦੇ ਤੇ ਡਿਟੇਲ ਤੇ ਹੁਣ ਆਪਾਂ ਵੀਡੀਓ ਪਾਉਣ ਤੇ ਨੈੱਟ ਚੱਲ ਪਿਆ, ਪਹਿਲਾਂ ਨੈੱਟ ਨੇ ਬਹੁਤ ਹੈਰਾਨ ਕੀਤਾ ਸੀਗਾ। ਠੀਕ ਆ, ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ। ਹੋ ਸਕਦਾ ਇਹਦੇ ਵਿੱਚ ਹੀ ਸਾਰਾ ਆਪਾਂ ਕਰ ਲਈਏ ਡਿਸਕਸ ਕੀ ਹੀਟ ਸਾਈਕਲ ਰਹਿੰਦਾ, ਇਹਦੇ 'ਚ ਹੀ ਕਰਾਂਗੇ ਸਾਰਾ। ਠੀਕ ਹੈ ਜੀ।